ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ ਵੀਰ। ਹੱਡਾ ਰੋੜੀ ਨੂੰ ਲੇਗਾ ਪੰਜਾਬ ਸਰਕਾਰ ਨੇ ਨਵੇਂ ਆਦੇਸ਼ ਜਾਰੀ ਕਰੇ। ਦੱਸ ਇਹ ਜਿਹੜੀ ਚੀਜ਼ਾਂ ਲੇਗਾ ਆਦੇਸ਼ ਜਾਰੀ ਕਰਨੇ ਵਾਹ ਕਰਨੀ ਤੇ ਹੱਡਾ ਰੋੜੀ ਵਾਲੀ ਖਬਰ ਪਹਿਲਾਂ ਪੈ ਗਈ ਇਹਨਾਂ ਨੂੰ। ਕਹਿ ਰਹੇ ਵੀ ਆਬਾਦੀ ਵਾਲੇ ਇਲਾਕੇ ਮਾ ਨਾ ਗੇਰੋ ਯੋ ਮਰੇ ਵੇ ਜਾਨਵਰ। ਯੋ ਵੀਰ ਪੰਜਾਬ ਦਾ ਜਿਹੜਾ ਪੇਂਡੂ ਵਿਕਾਸ ਮੰਤਰੀ, ਪੰਚਾਇਤ ਮੰਤਰੀ ਲਾਲਜੀਤ ਭੁੱਲਰ, ਇਹ ਸੂਬੇ ਦੇ ਵਿੱਚ ਮਾ ਕਰ ਰਿਹਾ, ਜਿਹੜਾ ਪਿੰਡਾਂ ਦੇ ਵਿੱਚ ਮਾ ਇਹ ਹੱਡਾ ਰੋੜੀਆਂ ਬਣਾਈਆਂ ਵੀ ਨਾ ਥਾਨਾ। ਇਹ ਕਹਿ ਰਿਹਾ ਵੀਰ ਪਿੰਡਾਂ ਵਾਲੀਆਂ ਹੱਡਾ ਰੋੜੀਆਂ ਮਾ ਕਾ ਢੁਕਵੇਂ ਪ੍ਰਬੰਧ ਕੇ ਨਿਰਦੇਸ਼ ਜਾਰੀ ਕਰਦੇ ਕਾ ਉਰਾ ਹੱਡਾ ਰੋੜੀ ਪੇਂਡੂ ਖੇਤਰਾਂ ਵਿੱਚ ਜਨਤਕ ਸਿਹਤ, ਸਫਾਈ, ਸਰਕਾਰੀ ਜ਼ਮੀਨ ਵਾ ਸਮੁੱਚੀ ਵਰਤੋਂ, ਇਸ ਨੂੰ ਚਿੰਤਾ ਦੂਰ ਕਰੇ ਦੂਰ ਕਰਨ ਖਾਤਰ ਨਾ ਯੋ ਪੰਚਾਇਤ ਮੰਤਰੀ ਕਹਿ ਰਿਹਾ ਵੀਰ ਕਹਾ ਵੀ ਦਫ਼ਤਰ ਦੇ ਬੰਦਿਆਂ ਨੂੰ ਕਿਹਾ ਵੀ ਸਾਰੇ ਮੂੰਹ ਪਾ ਬੰਨ ਕਰ ਮਾਲ ਪਹੁੰਚੋ ਫਿਰ ਅੱਡਾ ਰੋੜੀ ਦੇ ਵਿੱਚ, ਉੱਥਾ ਜਾ ਕੇ ਨਿਸ਼ਾਨ ਲਾਓ, ਗੇਰੋ ਚੂਨਾ ਔਰ ਇਲਾਕਾ ਕਰੋ ਬੰਦ, ਵੀ ਇਸ ਇਲਾਕੇ ਕੇ ਵਿੱਚ ਮਤਲਬ ਮਾਲ ਗੇਰ ਸਕਾ ਮਰਿਆ ਵਾ ਜਾਨਵਰ, ਔਰ ਸਰਵੇਖਣ ਕਰਨੇ ਕੇ ਆਰਡਰ ਕਰਤੇ। ਅੱਡਾ ਰੋੜੀ ਵਾਸਤੇ ਸ਼ਨਾਖਤ ਕਰਨੇ ਕੇ ਲਿਆਓ ਕਾਰਡ ਕੂਡ ਇਕੱਠੇ ਕਰ। ਲਾਲਜੀਤ ਭੁੱਲਰ ਦੇਖ ਲਿਓ ਕਿੱਥਾ ਇਸ ਨੂੰ ਪਹਿਲਾਂ ਟਰਾਂਸਪੋਰਟ ਮੰਤਰੀ ਲਾਇਆ ਤਾ, ਯੋ ਆਹੀ ਜਿਹੜਾ ਰੋਡਵੇਜ ਮਾ ਲੱਗਿਆ ਵਾ ਤਾ, ਕਿੱਥਾ ਇਹਨੂੰ ਹੱਡਾ ਰੋੜੀ ਵਾਲੇ ਡਿਪਾਰਟਮੈਂਟ ਮਾ ਲਾਤਾ। ਦੱਸ ਮੈਂ ਤਾਂ ਸਮਝ ਨਹੀਂ ਆਉਂਦੀ ਭਗਵੰਤ ਮਾਨ ਇਹ ਬੰਦੇ ਲਾ ਕਿੱਥਾ ਰਿਹਾ ਚੱਕ ਚੱਕ। ਇਹ ਮੁਰਦਾ ਪਸ਼ੂ ਜਿਹੜੇ ਮਾਰੇ ਵੇ ਡੰਗਰ, ਇਹ ਚੱਕਣੇ ਦੇ ਕੰਮ ਮਾ ਲਾਤੇ ਇਸ ਨੂੰ। ਦੱਸ ਉੱਥਾ ਵੀਰ ਰਿਪੋਰਟਾਂ ਦਫ਼ਤਰਾਂ ਭੇਜਣੀਆਂ ਯਕੀਨੀ ਕਰਤੀਆਂ, ਕਹਾ ਵੀ ਦਫ਼ਤਰਾਂ ਭੇਜੋ ਅੱਡਾ ਰੋੜੀ ਦਾ ਰਿਪੋਰਟਾਂ। ਦੱਸ ਤੇ ਪਹਿਲਾਂ 12-1200 ਤੋਂ ਦੇ ਦਿਓ ਜਿਹੜਾ ਬੁੜੀਆਂ ਨੂੰ ਕਰਿਆ ਥੰਨ, ਅੱਡਾ ਰੋੜੀ ਕੀ ਪੈ ਗਈ ਥਾਨੂੰ। ਪਹਿਲਾਂ ਉੱਧਰ ਭਗਵੰਤ ਮਾਨ ਕੀ ਘਰ ਵਾਲੀ ਕਰੀ ਕਹਾ 12-1200 ਹਜ਼ਾਰ ਹਜ਼ਾਰ ਸਾਰਿਆਂ ਨੂੰ ਦਵਾਂਗੇ। ਅਰ ਯੋ ਬੰਦਾ ਕਹਿ ਰਿਹਾ ਕਹਾ ਅੱਡਾ ਰੋੜੀ ਦੀ ਰਿਪੋਰਟਾਂ ਲਿਆਓ ਕਾ ਇਕੱਠੀਆਂ ਕਰਾ। ਕੈਬਨਿਟ ਮੰਤਰੀ ਪੰਜਾਬ ਵੱਖ ਵੱਖ ਪਿੰਡਾਂ ਮਾ ਦੌਰਾ ਕਰਿਆ ਔਰ ਕਹਿ ਰਿਹਾ ਵੀਰ ਇਹ ਜਿਹੜੇ ਮਰੇ ਵੇ ਪਸ਼ੂ ਆ ਡੰਗਰ, ਯੋ ਕਾਣ ਵਤੀਰੇ ਛੱਡੀਆਂ ਵੀਆਂ ਡੰਗਰ ਦਾ ਮੁਸਕ ਮਾਰ ਰਹੇ ਤਾਂ ਬੁਰਾ ਹਾਲ ਬੰਕੇ ਦਿਹਾੜੇ ਪਸ਼ੂ ਪਾਲਕ ਮਰੇ ਵੇ ਜਾਨਵਰਾਂ ਨੂੰ ਕਹਾ ਸੜਕਾਂ ਕੰਢੇ ਗੇਰਿਆ ਮਾ ਜਾਗਾ, ਰਿਹਾਇਸ਼ੀ ਇਲਾਕਿਆਂ ਮਾ ਗੇਰਦਿਆਂ ਜਾਗਾ, ਬਦਬੂ ਮਾਰਾ ਕਹਾ ਪੂਰਾ ਖੁੰਖਾਰ ਕੁੱਤੇ ਅਵਾਰਾ ਕੁੱਤੇ ਕਹਾ ਉੱਥਾ ਜਾ ਕੇ ਖਾ ਰਹੇ, ਨਿਆਣਿਆਂ ਦੀ ਜਾਨ ਨੂੰ ਖੌਅ ਪੈ ਰਿਹਾ। ਇਹ ਚੱਕੋ ਕਾ ਇਹਨੂੰ ਡੰਗਰਾਂ ਕਾ ਉੱਥਾ ਚੱਕਾ ਇਹਨੂੰ ਅੰਦਰ ਟਿਕਾਣੇ ਵਾ ਗੇਰੋ ਲਿਆ ਗਾ ਜਿੱਥਾ ਜਿੱਥਾ ਬਣੀ ਜਗ੍ਹਾ। ਔਰ ਕਹਿ ਰਿਹਾ ਵੀਰ ਹੱਡਾ ਰੋੜੀ ਸੰਘਣੀ ਆਬਾਦੀ ਮਾ ਜੇ ਹੈ ਆਮ ਜਨਤਾ ਬਹੁਤ ਪਰੇਸ਼ਾਨ ਹੋ ਰਹੀ, ਮੀਂਹ ਪੈ ਜਾ ਮੁਸ਼ਕ ਮਾਰਾ ਵੀ ਧੜੇ ਧੜੇ ਗੋਡੇ ਗੋਡੇ ਮੁਸ਼ਕ ਆਵਾ ਉੱਥੇ। ਪੰਚਾਇਤਾਂ ਗ੍ਰਾਮ ਸੇਵਾਵਾਂ ਨੂੰ ਗੈਰ ਵਾਹੀਯੋਗ ਸ਼ਾਮਲਾਟ ਜ਼ਮੀਨਾਂ ਉੱਥਾ ਗਾ ਉੱਥਾ ਬਣਾਓ ਦੇ ਤੇ ਮਤਲਬ ਆਬਾਦੀ ਤੇ ਦੇ ਤੇ ਬਾਹਰ ਕੱਢਣੇ ਦਾ ਬੰਦੋਬਸਤ ਕਰਨੇ ਗੱਲ ਕਰਦੇ ਕਾ ਵੀ ਊਰਾ ਊਰਾ ਨਹੀਂ ਗੇਰਨੇ ਕਾ, ਪਿੰਡ ਦੇ ਅੰਦਰ ਨਹੀਂ ਕੋਈ ਹੱਡਾ ਰੋੜੀ ਹੋਣੀ ਚਾਹੀਦੀ ਵੀਰ। ਭੁੱਲਰ ਕਹਿ ਰਿਹਾ ਕਾ ਪਿੰਡ ਮਾ ਸਵੱਛਤਾ, ਲੋਕਾਂ ਵਾਸਤਾ ਗੁਣਵੱਤਾ ਨੂੰ ਤਿਆਰ ਕਰਕੇ ਰੱਖਣਾ ਗਾ ਮੰਨਿਆ ਕਾ, ਮੁਰਦਾ ਪਸ਼ੂਆਂ ਨੂੰ ਕਹਾ ਢੁਕਵੇਂ ਪ੍ਰਬੰਧਨ ਜ਼ਰੂਰੀ ਕਾ, ਸੂਬੇ ਭਰ ਮਾ ਕਹਾ ਯੋ ਕਾਰਜ ਕਰਨਾ ਬੜਾ ਜ਼ਰੂਰੀ ਹੋ ਗਿਆ ਕਹਾ। ਇਹ ਵੀ ਜਿਹੜੇ ਡੰਗਰ ਮਰੇ ਹੋਏ ਕਹਾ ਇਹਨਾਂ ਨੂੰ ਜਿੱਥਾ ਦੇਖੋ ਉੱਥੇ ਸੀੜ ਜਿਹਾ ਲੋਕ, ਯੋ ਕੰਮ ਨਹੀਂ ਹੋਣਾ। ਹਰਬਾ ਕਹਿ ਰਿਹਾ ਵੀਰ ਇਹ ਕਹਾ ਲੋਕ ਬਹੁਤ ਚਿੰਤਾ ਮਾਰੇ, ਟੈਨਸ਼ਨ ਮਾਰੇਗਾ, ਮੈਨੂੰ ਬਹੁਤ ਟੈਲੀਫੋਨ ਆ ਰਹੇਗਾ ਵੀ ਡੰਗਰ ਚੁਕਾਓ, ਡੰਗਰ ਚੁਕਾਓ, ਇਹ ਡੰਗਰ ਚੁਕਾਓ, ਡੰਗਰ ਚੁਕਾਓ। ਔਰ ਕੈਬਨਿਟ ਮੰਤਰੀ ਪੰਜਾਬ ਵਗੈਰਾ ਵੀ ਪਿੰਡ ਮਾ ਸਫਾਈ ਕੀ ਬਹੁਤ ਲੋੜ ਆ। ਇਸੀ ਕਰਕੇ ਕਹਾ ਵੀ ਮੈਨੂੰ ਯੋ ਸਪੈਸ਼ਲ ਡਿਊਟੀ ਲਾਣੀ ਪਊਗੀ, ਆਹ ਇਹ ਡੰਗਰ ਚੱਕਣੇ। ਔਰ ਉਧਰ ਵੀਰ ਕਟਾਰੂ ਚੱਕ ਜਾਣਾ ਥਾ, ਕਟਾਰੂ ਚੱਕ ਨੂੰ ਵੀਰ ਇਹ ਤਾਂ ਕਿਸ ਤਰ੍ਹਾਂ ਭੁੱਲ ਸਕਾ ਕਟਾਰੂ ਚੱਕ ਨੂੰ। ਹਾਂ, ਯੋ ਭਗਵੰਤ ਮਾਨ ਦਾ ਮੰਤਰੀ ਵੀਰ ਕਟਾਰੂ ਚੱਕ, ਯੋ ਰਾਸ਼ਨ ਡਿਪੂ ਹੋਲਡਰ ਨੂੰ 45 ਕਰੋੜ ਰੁਪਇਆ ਕਾ ਕਹਾ ਜਿਹੜਾ ਮਾਰਜਨ ਮਨੀ ਕਾ ਬਹੁਤ ਛੇਤੀ ਦੇ ਦੇਂਗੇ, ਦੇਣੀ ਪਵੇਗੀ ਵੀਰ। 55% ਵੋਟਾਂ ਪਈਆਂ ਜਲੰਧਰ ਮਾ, ਲੋਕ ਤਾਂ ਥਾਰੇ ਕੋਲ ਕਰੰਟ ਛੱਡ ਗਏ, ਤੁਹਾਨੂੰ ਤਾਂ ਕੰਮ ਕਰਨਾ ਹੋਵੇਗਾ ਨਾ। ਤੁਹਾਨੂੰ ਤਾਂ ਆਪਣੇ ਮੌਜ ਮੇਲਿਆਂ ਮਾ ਘੁੰਮ ਰਹੇ, ਕਦੇ ਕੋਈ ਮੰਤਰੀ ਕੁਛ ਕਰ ਰਿਹਾ, ਕੋਈ ਵੀਡੀਓ ਕਿਸ ਤਰ੍ਹਾਂ ਬਣਾ ਰਿਹਾ, ਕੋਈ ਕਿਸ ਤਰ੍ਹਾਂ ਬਣਾ ਰਿਹਾ। ਇਹ ਭਗਵੰਤ ਮਾਨ ਕੀ ਅਗਵਾਈ ਵਿੱਚ ਪੰਜਾਬ ਸਰਕਾਰ ਡਿਪੂ ਹੋਲਡਰਾਂ ਨੂੰ ਸੂਬੇ ਦੇ ਵਿੱਚ ਮਾਂ ਇਹ ਆਰਥਿਕਤਾ ਮਾ ਸ਼ਾਮਲ ਹਿੱਸੇਦਾਰੀਆਂ ਮਾ ਰੱਖੀ ਆ ਵੀ ਜ਼ਰੂਰ ਕਾ ਥਾਰੇ ਸਪਲਾਈ ਮੰਤਰੀ ਜਿਹੜਾ ਖਪਤਕਾਰ ਮਾਮਲੇ ਮਾ ਲਾਇਆ ਲਾਲ ਚੰਦ ਕਟਾਰੂ ਡਿਪੂ ਹੋਲਡਰਾਂ ਭਲਾਈ ਵਾਸਤਾ ਕਾ ਵੀਰ ਬਚਨ ਮਾਨਾ ਕਾ ਗਰੀਬ ਕਲਿਆਣ ਯੋਜਨਾ ਕੇ ਵਿੱਚ ਮਾਂ ਇਹ ਡਿਪੂ ਹੋਲਡਰਾਂ ਨੂੰ ਕਹਾ ਜੀ ਜਿਹੜੀ ਕਮਿਸ਼ਨ ਦਾ ਬਕਾਇਆ ਜਿਹੜਾ 45 ਕਰੋੜ ਰੁਪਈਆ ਕਾ ਮਾਰਜਨ ਮਨੀ ਅਗਲੇ ਹਫਤੇ ਕਾ ਡਿਪੂ ਵਾਲਿਆਂ ਨੂੰ ਦੇ ਦੇਂਗੇ ਵੀਰ। ਇਹ ਡਿਪੂ ਵਾਲੇ ਬਗੈਰ ਮੋਰੇ ਕਾ ਦੰਦੇ ਹੁੰਦੇ ਹੈ ਨੀ, ਹੱਥ ਤੇ ਤੇਲ ਕੇ ਢੋਲ ਵੱਡੀ ਆ ਬੈਠੇ ਹੋਏ ਲੋਕਾਂ ਨੂੰ ਪੈਸੇ ਮੰਨ ਦਿੰਦੇ ਨਹੀਂ। ਇਹ ਲਾਲ ਚੰਦ ਕਟਾਰੂ ਕਹਿ ਰਿਹਾ ਕਹਾ ਵੀ ਪਹਿਲਾਂ ਨਾ ਇੱਕ ਸਾਲ ਅੰਦਰ ਦਾ NFSA ਕੇ ਤਹਿਤ ਇਹ ਵੰਡ ਅਧੀਨ ਕੰਮ ਜਿਹੜਾ FPS ਬਿਲਡਰਾਂ ਨੂੰ ਕਹਾ ਮਾਰਜਨ ਮਨੀ ਕਮਿਸ਼ਨ 61.45 ਕਰੋੜ ਰੁਪਇਆ ਕਹਾ ਕਰਤੇ ਜਾਰੀ। ਕੈਬਨਿਟ ਮੰਤਰੀ ਕਹਿ ਰਹਾ ਵੀ ਰਾਸ਼ੀ ਕਾ ਜਲਦੀ ਦੇ ਦੇਂਗੇ, ਥਬ ਫਿਕਰ ਨਾ ਕਰੋ, ਅੱਜ ਦੇ ਦੇਂਗੇ ਸਾਰਿਆਂ ਨੂੰ ਵੀਰ, ਆ ਜਾਏਂਗੇ। ਚਲੋ ਫਿਰ ਜੇ ਕਹਿ ਰਹਾ ਫਿਰ ਤਾਂ ਆਵੇਂਗੇ ਹੀ। ਔਰ ਉੱਧਰ ਵੀਰ ਯੋ ਜਿਹੜਾ ਵੀ ਟੈਲੀਫੋਨ ਵਾਲਾ ਕੰਪਨੀ ਦਾ ਇਹ ਮਾਲਕ ਜਿਹੜਾ ਉਹਦਾ ਛੋਕਰੇ ਦਾ ਵਿਆਹ ਤਾਂ ਵੀਰ, ਸੱਤ ਜਨਮਾਂ ਕੇ ਬੰਧਨਾਂ ਬੰਨ ਗਿਆ ਅਨੰਤ ਔਰ ਰਾਧਿਕਾ। ਫੋਟੋਆਂ ਆ ਗਈਆਂ ਵੀਰ ਛੋਕਰੇ ਦੀਆਂ ਛੋਕਰੀ ਗੈਲ। ਇਹ ਮੁਕੇਸ਼ ਅੰਬਾਨੀ ਦਾ ਛੋਟਾ ਮੁੰਡਾ ਆਇਓ ਅਨੰਤ ਅੰਬਾਨੀ, ਵਿਆਹ ਵਾ ਇਸਨੇ ਵਿਆਹ ਕਰਾ ਲਿਆ ਵੀਰ। ਮੈਨੂੰ ਸਮਝ ਉਹਨਾਂ ਦੀ ਵਿਆਹ ਇਹਨੇ ਘਰਾਂ ਰੱਖਿਆ ਵਾ, ਲੋਕਾਂ ਦੀ ਚੀਕਾਂ ਇਹਨਾਂ ਨੇ ਇਹ ਮਹਿੰਗਾ ਕਰਕੇ ਆਏ ਉਹ ਜਿਹੜਾ ਰਿਚਾਰਜ ਉਹੀ ਪਵਾਤੀਆਂ ਦੱਸ।
ਜੀਓ ਵਰਲਡ ਸੈਂਟਰ ਮਾ ਆਪਣੀ ਮੰਗੇਤਰ ਰਾਧਿਕਾ ਮਰਚੈਂਟ ਗੈਲ ਵਿਆਹ ਕਰਾ ਲਿਆ ਵੀ ਇਸਨੇ। 7 ਫੇਰੇ ਲੈ ਲਏ ਇਸਨੇ ਛੋਕਰੇ ਨੇ, ਇੱਕ ਦੂਸਰੇ ਕੇ ਬਣ ਗਏ ਵੀਰ। ਔਰ ਅਨੰਤ ਰਾਧਿਕਾ ਕੀ ਪਹਿਲੀ ਤਸਵੀਰ ਕਾ ਬਾਹਰ ਆ ਗਈ। ਬਹੁਤ ਸੋਹਣੇ ਲੱਗ ਰਹੇ ਕਹਾ ਵੀ, ਨਜ਼ਰਾਂ ਨਹੀਂ ਹਟਦੀਆਂ ਵੀਰ। ਹਾਂ, ਨਜ਼ਰਾਂ ਹਟਣੀਆਂ ਕਿੱਥਾ ਵੀਰ, ਜਿਸਕਾ ਰੀਚਾਰਜ ਮਹਿੰਗਾ ਹੋ ਗਿਆ ਵਾ ਤੂੰ ਵੈਸੇ ਹੀ ਨਜ਼ਰਾਂ ਹਟਾ ਸਕਦਾ ਵੀਰ। ਅਨੰਤ ਅੰਬਾਨੀ ਰਾਧਿਕਾ ਮਰਚੈਂਟ ਗੈਲ ਵਿਆਹ ਦੀਆਂ ਸਾਰੀਆਂ ਰਸਮਾਂ ਸ਼ੁੱਕਰਵਾਰ ਸ਼ਨੀਵਾਰ ਰਾਤ 12:30 ਵਜੇ ਪੂਰੀਆਂ ਕਰਤੀਆਂ ਵੀਰ। ਇਹ ਕਹਾ ਵੀ ਬਹੁਤ ਸੋਹਣੇ ਲੱਗ ਰਹੇ, ਸ਼ੇਰਵਾਨੀ ਪਾਈ ਸੀ ਨਾ ਛੋਕਰੇ ਨੇ ਅੰਬਾਨੀ ਕੇ। ਇਹ ਛੋਕਰੀ ਨੇ ਸਫੇਦ ਲਹਿੰਗਾ ਪਾਇਆ ਵਾ, ਬਹੁਤ ਸੋਹਣੀ ਲੱਗ ਰਹੀ ਹੈ। ਰਾਧਿਕਾ ਕਾ ਡਿਜ਼ਾਈਨਰ ਅੱਬੂ ਜਾਨੀ ਸੰਦੀਪ, ਇਹ ਪਨੇਤਰ ਕਨੈਕਸ਼ਨ ਇਹ ਲਹਿੰਗਾ ਪਾਇਆ ਦਾ ਉਹਨੇ। ਕੰਪਨੀ ਹੋਣੇ ਕੋਈ ਵੀ ਮੈਨੂੰ ਤਾਂ ਸਮਝ ਨਹੀਂ ਆਈ ਨੌ ਹੈ ਕਿੱਥੇ ਤੇ ਸ਼ੁਰੂ ਹੋਇਆ ਕਦਮ ਕਿੱਥਾ। ਅੱਬੂ ਜਾਨੀ ਸੰਦੀਪ ਦੇ ਪਨੇਤਰ, ਇਹ ਬਹੁਤ ਲੰਬਾ ਨਾਮ ਵੀਰੇ, ਪਤਾ ਨਹੀਂ। ਉਧਰ ਅੰਬਾਨੀ ਕੀ ਛੋਟੀ ਨੂੰ ਜਿਹੜੀ ਇਸਨੇ ਬਾਲਾ ਲਾਲ ਰੰਗ ਕੇ ਦੁਪੱਟੇ ਮਾਂ ਇਹ ਚਿੱਟੇ ਲਹਿੰਗੇ ਨੂੰ ਬਹੁਤ ਸੋਹਣੀ ਲੱਗ ਰਹੀ ਹੈ, ਗੁਜਰਾਤੀ ਦੁਲਹਨ ਦਿਖ ਰਹੀ ਥੀ ਕਾ ਪੂਰੀ ਫਿੱਟ। ਉਧਰ ਅਨੰਤ ਅੰਬਾਨੀ ਜਿਹੜੀ ਇਹ ਗੱਲ ਵੀ ਮਰਚੈਂਟ ਹੋ ਗਿਆ ਵਿਆਹ, ਮੈਨੂੰ ਕਹਿ ਲਿਆ ਵੀਰ ਹੁਣ ਬਹੁਤ ਮੈਂ ਕਿੱਧਰ ਲੈ ਜਾ ਘੁਮਾ ਘੁਮਾ ਗੱਲ ਸਮਝ ਨਹੀਂ ਆ ਰਹੀ ਮੈਨੂੰ ਆਪ ਕਿੱਧਰ ਲੈ ਜਾ। ਔਰ ਉਧਰ ਵੀਰ ਆਸ਼ੀਰਵਾਦ ਸਕੀਮਾਂ ਵੀ ਪੈਸੇ ਆ ਗਏ ਵੀਰ, ਭਗਵੰਤ ਮਾਨ ਲੱਗ ਗਿਆ ਪੈਸੇ ਵੰਡਣੇ, ਇਸ ਨੂੰ ਪਤਾ ਵੀਰ ਪੈਸੇ ਦੇਣੇ ਪਵੇਂਗੇ, ਗੱਲਾਂ ਕਹਿ ਥੋੜੀ ਵਾ। ਮੈਂ ਜਿਸ ਤਰ੍ਹਾਂ ਕੈਨੇਡਾ ਵਾ ਗਿਆ ਤਾਂ ਮੈਂ ਵੀਰ ਹਗਣਾ ਘੱਟ ਪੀਣ ਪੀੜ ਜ਼ਿਆਦਾ, ਜੋ ਪਹਿਲਾਂ ਪੰਜਾਬ ਸਰਕਾਰ ਪੀਣ ਪੀੜ ਜ਼ਿਆਦਾ ਕਰ ਰਹੀ ਸੀ, ਦੇ ਕੁਛ ਰਹੀ ਇਹ ਦੇਣੇ ਪਵੇਂਗੇ ਤਾਂ ਚੱਲਿਆ ਕੰਮ। ਇਹ ਮੁੱਖ ਮੰਤਰੀ ਭਗਵੰਤ ਮਾਨ ਕੀ ਪੰਜਾਬ ਸਰਕਾਰ ਇਹ ਕਹਿ ਰਹੇ ਵੀਰ ਬਹੁਤ ਕਾਫੀ ਅਨੁਸੂਚਿਤ ਜਾਤੀਆਂ ਨੂੰ ਕਹਾ ਲਗਾਤਾਰ ਗਾਇਨਾ ਦਾ ਖਿਆਲ ਕਰ ਰਹੇ ਹਾਂ ਆਪਾਂ। ਆਸ਼ੀਰਵਾਦ ਫਾਰ ਅਨੁਸੂਚਿਤ ਜਾਤੀ ਸਕੀਮ ਕੇ ਵਿੱਚੋਂ 2023 ਔਰ 24 ਵਿੱਚ ਅਨੁਸੂਚਿਤ ਜਾਤੀਆਂ ਵਾਸਤੇ ਕਹੇ ਵੀ 6314 ਲਾਭਪਾਤਰੀਆਂ ਨੂੰ ਕਾ 32 ਕਰੋੜ 20 ਲੱਖ ਰੁਪਏ ਦੀ ਰਾਸ਼ੀ ਦਾ ਮਨ ਜਾਰੀ ਕਰਤੀ ਗਾ, ਇਹ ਦੇ ਰਹੇਗਾ ਆਪਾਂ ਇਹਨਾਂ ਨੂੰ। ਔਰ ਯੋ ਕਾ ਵੀ ਇਹ ਬਜਟ ਕਾ 2024-25 में ਉਪਲਬਧ, ਬਜਟ ਤੋਂ ਕਰਨਾ ਪਏ ਪੈਸੇ ਤਾਂ ਦੇਣੇ ਪੈਣੇ ਵੀਰ, ਪੈਸੇ ਤਾਂ ਬੁੜੀਆਂ ਵਾਲੇ ਦੇਣੇ ਪੈਣੇ ਇਹਨਾਂ ਨੂੰ, ਤਾਂ ਹੀ ਚੱਲਿਆ ਕੰਮ, ਨਹੀਂ ਵੀ ਔਖਾ ਹੋ ਜਾਏਗਾ। ਔਰ ਉੱਧਰ ਇਹ ਕਹਿ ਰਹੇ ਸੰਬੰਧ ਵਿੱਚ ਜਾਣਕਾਰੀ ਦਈ, ਅਰੇ ਵੀ ਯੋ ਨਾ ਜਿਹੜੀ ਮੰਤਰੀ ਬੀਬੀ ਬਲਜੀਤ ਕੌਰ, ਯੋ ਸੂਬਾ ਸਰਕਾਰ ਨੇ ਬਰਨਾਲਾ, ਫਰੀਦਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਮਲੇਰਕੋਟਲਾ, ਮੋਗਾ, ਮੁਕਤਸਰ ਸਾਹਿਬ ਔਰ ਸੰਗਰੂਰ, ਤਰਨਤਾਰਨ, ਯੋ ਜ਼ਿਲ੍ਹਿਆਂ ਵਾਲਾ ਅਨੁਸੂਚਿਤ ਜਾਤੀਆਂ ਦੇ ਜਿਹੜੇ 6314 ਬੰਦੇ, ਇਹਨਾਂ ਨੂੰ 32 ਕਰੋੜ 20 ਲੱਖ ਰੁਪਏ ਦੀ ਨਾ ਰਾਸ਼ੀ ਜਾਰੀ ਕਰਤੀ। ਇਹ ਰਾਸ਼ੀ ਨਾ ਮਤਲਬ ਕਰ ਰਹੇ ਵੀ ਪੈਸੇ ਜਿਹੜੇ ਵੀ 2023 ਜਾਂ 24 ਵਿੱਚੋਂ ਆ ਨਾ ਅਨੁਸੂਚਿਤ ਜਾਤੀਆਂ ਵਾਸਤੇ ਆਸ਼ੀਰਵਾਦ ਪੋਰਟਲ ਪ੍ਰਾਪਤ ਮਤਲਬ ਕੁੱਲ 6314 ਲਾਭਪਾਤਰੀਆਂ ਨੂੰ ਕਵਰ ਕਰੇਗਾ।
ਇਹ ਪੈਸੇ ਵੰਡਣੇ ਸ਼ੁਰੂ ਕਰਤੇ ਹਨ ਵੀ ਇਹਨੂੰ ਪਤਾ ਵੀ ਲੱਗਾ ਲੋਕ ਤਾਂ ਪੈਰਾਂ ਭਾਰ ਹੋਈ ਬੈਠੇ ਵੀਰ, ਜੇ ਇਹਨਾਂ ਨੇ ਨਾ ਪੈਸਾ ਦਿਆ ਕੋਈ ਲੋਕਾਂ ਕਿਆ ਵੀ ਲੋਕ ਫਿਰ ਵੋਟ ਪਾਣੇ ਹਟ ਜਾਏਂਗੇ ਫਿਰ, ਜੇ ਨਾ ਵੋਟ ਪਈ ਫਿਰ ਤਾਂ ਉਪੜਾਸ ਹੋ ਜਾਏਗਾ ਸਾਰੇ ਕੰਮ ਕਾ। ਇਸ ਕਰਕੇ ਕਹਿ ਰਹੇ ਵੀਰ ਬਈ ਉਹ ਨਾ ਇਹ ਅੱਗਾ ਕਹਿ ਰਹੇ ਵੀਰ ਇਹ ਪੈਸੇ ਵੰਡेंगे। ਔਰ ਉਧਰ ਸ਼ੰਭੂ ਬਾਰਡਰ ਵੀਰ ਕਹਿ ਰਹੇ ਖੋਲਣਾ ਹੀ ਉਹ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਕਿਹਾ ਕਹਾ ਉਹ ਕਿਆ ਥਾਨਾ ਬੰਦ ਕਰਿਆ ਵਾ ਵੀ ਰਾਹ ਰੋਕਿਆ ਵਾ, ਲੋਕ ਖੱਜਲ ਹੋ ਰਹੇ ਵੀਰ ਬਹੁਤ। ਮੈਂ ਵੀ ਤਾਂ ਹੀ ਨਹੀਂ ਆਂਦਾ ਕੈਨੇਡਾ ਦੇ ਵੀਰ, ਸਿੰਧੂ ਪਾ ਕਾ ਫਸ ਜਾਵਾਂ ਮੈਂ। ਮੈਂ ਕਿਹਾ ਚੱਲ ਪਹਿਲਾਂ ਬਾਰਡਰ ਖੁੱਲੇ ਲੈਣ ਤੇ ਫਿਰ ਲੰਘ ਜਾਂਗਾ। ਜੇ ਦਿੱਲੀ ਜਾਣ ਵਾਸਤੇ ਕਿਸਾਨ ਤਿਆਰ ਹੋ ਗਏ ਵੀਰ, ਕਹਿ ਰਹੇ ਕੋਈ ਚੱਕਰ ਨਹੀਂ ਵੀਰ, ਮੈਂ ਤਾਂ ਟਰੈਕਟਰ ਟਰਾਲੀਆਂ ਤੇਲ ਪਵਾਇਆ ਵਾ ਔਰ ਇਹ ਜਾ ਕੇ ਹਟੇਗਾ ਦਿੱਲੀ। ਸ਼ੰਭੂ ਬਾਰਡਰ ਬੈਠੇ ਹਜ਼ਾਰਾਂ ਕਿਸਾਨ ਔਰ ਇਹ ਕਿਸਾਨਾਂ ਨੇ ਮਾਰੇ ਉੱਥੇ ਨਾਰੇ ਬਹੁਤ। ਔਰ ਸਵਰਨ ਪੰਧੇਰ ਜਗਜੀਤ ਡੱਲੇਵਾਲ ਕਹਿ ਰਿਹਾ ਕਹਾ ਵੀ ਨਿਆਂਪਾਲਿਕਾ ਪੂਰਾ ਭਰੋਸਾ ਮਨ ਹੁਆ, ਦੇਰ ਕਹਿੰਦੇ ਸਹੀ ਆਇਆ ਤੂੰ ਸਹੀ ਫੈਸਲਾ ਮਾਰੇ ਹੱਕ ਮਾ। ਔਰ ਯੋ ਕਰੇ ਹਰਿਆਣੇ ਕੇਂਦਰ ਸਰਕਾਰ ਮਾਰੇ ਪਰ ਦੋਸ਼ ਲਾ ਰਹੀ ਲਾ ਐਂਡ ਆਰਡਰ ਕਾ ਭੰਗ ਕਰ ਰਹੀ था ਬਨ ਕਾ ਦੇਸ਼ ਕੇ ਆਪਾਂ ਵੀ ਭਾਰਤ ਕੇ ਵਾਸੀ ਗੱਲ ਹੈ। 10 5 ਮਹੀਨੇ ਹੋਏ ਸ਼ੰਭੂ ਖਨੌਰੀ ਬਾਰਡਰ ਲਾਅ ਐਂਡ ਆਰਡਰ ਤੋਂ ਭੰਗ ਕਰੇ ਨਹੀਂ ਕਾ। ਦਸ ਯੋ ਕਿਆ ਲਾਅ ਐਂਡ ਆਰਡਰ ਭੰਗ ਕਰ ਦੇਂਗੇ ਆਪਾਂ। ਇਹ ਹਰਿਆਣੇ ਦਾ ਬਾਰਡਰ ਬਣਾ ਦਿਆ ਕਾ ਜਿਸ ਪਾਕਿਸਤਾਨ ਦਾ ਬਾਰਡਰ ਹੋਗਾ ਇਸ ਤਰ੍ਹਾਂ ਤਾਰਾਂ ਲਾ ਦੀ ਮੇਰੇ ਬਹੁਤ ਬੜੀ ਬੜੀ ਉੱਥੇ ਪੱਥਰ ਲਾਤੇ, ਜਾਣ ਨਹੀਂ ਦਿੰਦੇ ਕਿਸੇ ਨੂੰ ਵੀ। ਉਧਰ ਪੁਲਿਸ ਵਾਲੇ ਡਾਂਗਾ ਲੈ ਕੇ ਖੜੇ ਵੀਰ, ਬੜੀਆਂ ਬੜੀਆਂ ਰਜਾਈਆਂ ਭਿੱਜਣੇ ਵਾਲੀਆਂ ਡਾਂਗਾ ਇਹਨਾਂ ਪਾ। ਦੱਸ ਫਿਰ ਅਗਲਾ ਕਿਆ ਕਰੇ ਬੰਦਾ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਜਿਵੇਂ ਯੋ ਅੱਜ ਦੀਆਂ ਬੜੀਆਂ ਖਬਰਾਂ ਦੀਆਂ ਵੀਰ। ਕੱਲ੍ਹ ਇਸੀ ਟਾਈਮ ਥਾਰੇ ਗੱਲ ਹੋਰ ਖਬਰਾਂ ਕਰਾਂ ਸਾਂਝੀਆਂ। ਚੈਨਲ ਨੂੰ ਕਰਦੇ ਸਬਸਕ੍ਰਾਈਬ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।